ਲਓ ਵੀ ਆਪਾਂ ਰਾਤ ਖੇਤ ਗਏ ਸੀ ਹੈ ਨਾ, ਦੇਖਿਆ ਉੱਥੇ ਜਾ ਕੇ ਯਾਰ ਵੀ ਵੀਡੀਓ ਬਣਾਉਣ ਜੀ ਕਰਿਆ ਯਾਰ ਆਹ ਸਿਸਟਮ ਦੇ ਹਨਾ, ਵੀ ਸੱਪ ਕਿਵੇਂ ਚੂਹਾ ਫੜਦਾ। ਇਹਦੇ ਉੱਤੇ ਹੋਰ ਹੀ ਗੇਮ ਪੈ ਇੱਧਰੋਂ ਦੇਖੋ, ਪਹਿਲਾਂ ਬੰਦਾ ਡਰ ਗਿਆ, ਮਗਰ ਸ਼ੇਰ ਆ ਗਿਆ ਭੈਣ ਚੋ। ਆਹ ਦੇਖੋ ਰਾਤ ਨੂੰ ਬਿੱਲੀ ਵੀ ਭੈਣ ਸ਼ੇਰ ਵਾਂਗੂ ਲੱਗਦੀ ਦੇਖੋ। ਆ ਵੀ ਚੁਕੰਨਾ ਹੋ ਗਿਆ ਇੱਧਰੋਂ। ਬਿੱਲੀ ਆਪਾਂ ਮਾਰ ਦਿੰਦੇ ਹਾਂ ਕਿ ਨਾ ਵੀ ਕਹਿੰਦਾ ਵੀ ਜਾਂ ਬਿੱਲੇ ਮਾਰ ਜੇ ਲੈ ਨੇ ਮਾਰ ਕੇ ਕੀਤਾ ਜਾਂ ਤਾਂ ਇਹ ਮਿੱਤਰ ਆਪਣੀ ਹੈ ਨਾ ਪੂਰੀ ਯਾਰ ਸਪੋਰਟ ਕਰਦੀ ਆਪਣੀ ਬਿੱਲੀ। ਦੇਖੋ ਖੇਤਾਂ ਵਾਲਾ ਬਾਹਰਲਾ ਬਿੱਲਾ ਜਾਏ ਬਾਈ। ਸੁੰਨਸਾਨ ਜਿਹੀ ਜਗ੍ਹਾ ਦੀ ਘਬਰਾ ਤਾਂ ਮੈਂ ਵੀ ਗਿਆ ਯਾਰ, ਮੈਂ ਕਿਹਾ ਭੈਣ ਕਿਵੇਂ ਆ, ਚੱਲ ਵੀਡੀਓ ਮੈਂ ਡਰਦੇ ਡਰਦੇ ਨੇ ਵੀਡੀਓ ਬਣਾ ਲਈ ਯਾਰ। ਆਹ ਦੇਖੋ ਬਿੱਲੀ ਦਾ ਪ੍ਰੈਸ਼ਰ ਪੂਰਾ ਦੇਖੋ, ਜਮਾਂ ਐਨ ਪੂਰੀ ਖੜੀ ਆ ਆਕੜੀ ਲੜਨ, ਨਹੁੰ ਮਾਰ ਮਾਰ ਕੇ ਦੇਖੋ ਕਿੱਡਾ ਵੱਡਾ ਸੱਪ ਹੈਗਾ, ਉਹਨੂੰ ਪੰਜੇ ਮਾਰ ਮਾਰ ਕੇ ਮਾਰ ਦਿੰਦੀ ਹੈ। ਆਹ ਦੇਖੋ ਵੀ ਇੱਥੇ ਪੂਰਾ ਤੇਜ਼ ਹੈ ਨਾ, ਫੁਰਤੀਲਾ ਸੱਪ ਵੀ ਹੈ ਯਾਰ। ਉੱਧਰੋਂ ਬਿੱਲੀ ਵੀ ਪੂਰੀ ਤੇਜ਼ ਹੈ। ਮੂੰਹ ਦੇਖੋ ਕਿੱਡਾ ਐਡਾ ਯਾਰ। ਡਰਦੇ ਡਰਦੇ ਨੇ ਬਣਾ ਲੈਤੀ ਵੀਡੀਓ, ਮੈਂ ਕਿਹਾ ਯਾਰ ਦੇਖਦੇ ਚੱਲ। ਉਹ ਪਰ ਐਂ ਮਿਲ ਗਿਆ ਆਪਾਂ ਨੂੰ ਹੈ ਨਾ ਯਾਰ ਵੀ ਹਾਂ ਜਿਹੜੇ ਬਿੱਲੇ ਆ ਆਪਣੇ ਖੇਤਾਂ 'ਚ ਹੁੰਦੇ ਆ, ਕਈ ਵਾਰ ਬਿੱਲੇ ਮਾਰੇ ਜਾਂਦੇ ਨੇ ਆਪਣੇ ਖੇਤਾਂ ਬਿੱਲੇ ਮਾਰਨ ਵਾਸਤੇ, ਤਾਂ ਉਹਨਾਂ ਨੂੰ ਮਾਰ ਨਾ ਦਿਆ ਕਰੋ ਯਾਰ। ਆਪਣੇ ਮਿੱਤਰ ਦੇਖ ਚੂਹਿਆਂ ਦਾ ਵੀ ਉਹ ਕਰਦੀ ਹੈ ਖਤਮ ਹੈ ਨਾ, ਸੱਪਾਂ ਸੁੱਪਾਂ ਨੂੰ ਵੀ ਦੇਖੋ ਪੂਰਾ ਫਾਈਟ ਕਰਦੇ ਸੱਪ ਨਾਲ ਯਾਰ।
ਹੁਣ ਆਪਣੀ ਸਕੂਟਰੀ ਹੈ ਸਭ ਤੋਂ ਮਹਿੰਗੀ ਹੈ।
ਆਹ ਪੰਜੇ ਮਾਰਦੇ ਸੱਪ ਵੀ ਪੂਰਾ ਦੇਖ ਭਾਵੇਂ ਕਿੱਡਾ ਸਿੰਗ ਜਿਹਦੇ ਕੀ ਨੇ ਯਾਰ, ਉਹ ਕਿੱਡਾ ਖਤਰਨਾਕ ਹੈ ਕੰਮ ਬਈ ਪੂਰਾ।
ਨਾਲੇ ਸਾਰਿਆਂ ਤੋਂ ਮਹਿੰਗੀ ਹੈ।
ਪਾਣੀ ਲਾਉਣ ਕੇ ਤਾਂ ਲਾਈਟ ਜੀ ਵੀ ਮਹਾ ਕੀ ਹੋਈ ਜਾਂਦਾ ਯਾਰ, ਪੂਰਾ ਇਹਨਾਂ ਰੌਲਾ ਪੂਰਾ ਪਾਇਆ ਬਈ ਆਪ ਚ।
ਲੀਲੀ ਉਹ ਕਿੰਨੀ ਵਧੀਆ ਭੈਣ ਚਲਾਈ।
ਮੈਂ ਕਿਹਾ ਚੱਲ ਇੱਕ ਵੀਡੀਓ ਬਣਾ ਲੈਣਾ ਯਾਰ ਹਨਾ। ਉਹ ਮਿੱਤਰ ਆਪਣਾ ਨਾ ਯਾਰ ਬਿੱਲੀ ਬਿੱਲਾ ਜਿਹਾ ਹਨਾ, ਬਾਹਰਲੇ ਖੇਤਾਂ 'ਚ ਹੁੰਦਾ ਦੇਖੋ ਪੂਰਾ।
ਸਿੰਘਾਂ ਵਾਲਾ ਸੱਪ ਕਿਵੇਂ ਯਾਰ?
ਇਹ ਸੱਪ ਦੇਖੋ, ਇਹਦੇ ਉੱਪਰ ਪਤਾ ਨਹੀਂ ਕੀ ਸਿਸਟਮ ਹੈ ਯਾਰ ਹਨਾ, ਉੱਪਰ ਇਹਦੇ ਦੋ ਸਿੰਗ ਜਿਹੇ ਨੇ ਯਾਰ।
ਗੌਰ ਨਾਲ ਦੇਖੋ ਬਾਈ ਯਾਰ, ਇਹ ਕੀ ਹੈ ਇਹ? ਇਹ ਸਿੰਗ ਜੇ ਕਿਵੇਂ ਇਹਨਾਂ ਦੇ?
ਬਿੱਲਾ ਪੂਰਾ ਦੇਖ ਯਾਰ, ਮਿੱਤਰ ਹੁੰਦਾ ਆਪਣਾ ਪੂਰਾ। ਚੂਹਿਆਂ ਨੂੰ ਵੀ ਚੂਹਾ ਨੁਕਸਾਨ ਕਰਦਾ ਆਪਣੇ ਖੇਤਾਂ 'ਚ, ਚੂਹਿਆਂ ਨੂੰ ਵੀ ਉਹ ਕਰਦੀ ਆ, ਪਰ
ਸੱਪ ਵੀ ਕਿਹੜਾ ਯਾਰ ਇਹ, ਸਮਝ ਤੋਂ ਬਾਹਰ ਹੈ ਨਾ।
ਚੂਹੇ ਖਾਣ ਦਾ ਨਹੀਂ,
ਨਾ ਨਾ, ਚੂਹੇ ਖਾਣਾ ਨਹੀਂ ਹੈਗਾ ਇਹ।
ਚੂਹੇ ਖਾਣ ਦਾ ਦੂਜਾ ਹੁੰਦਾ, ਫੁਰਤੀਲਾ ਸੱਪ ਆ ਬਈ ਕੋਈ ਇਹ।
ਹਾਂ, ਇਹ ਤਾਂ ਹੋਰ ਨਸਲ ਦੀ ਹੈ ਕੋਈ ਭਾਵੇਂ।
ਕੋਡਾ ਮੂੰਹ ਕਰਨ ਵਾਲਾ ਯਾਰ। ਪਰ ਮਿੱਤਰ ਆਪਣਾ ਨਾ ਵੀ ਊਂ ਸੱਪ ਵੀ ਸ਼ਾਇਦ ਮਿੱਤਰ ਹੁੰਦਾ, ਪਰ ਜੇ ਕਈ ਵਾਰ ਆਪਣਾ ਪੈਰ ਟਿਕ ਜੇ ਲੜ ਲੁੜ ਜਾਂਦਾ, ਸੱਪ ਵੀ ਚੂਹੇ ਚਾਹੀਦਾ ਖਾਂਦੀ ਨੇ। ਪਰ ਐਂ ਹਨੇਰੇ ਸਵੇਰੇ ਹੁਣ ਰਾਤ ਨੂੰ ਪੈਰ ਟਿਕ ਜਾਂਦੇ ਤੇ ਵੀ ਛੱਡ ਦਿੰਦੀ ਹੈ ਹਨਾ, ਦੰਦੀ ਵੱਢ ਲੈਂਦਾ ਇੱਕ। ਤਕੜਾ ਰਿਹਾ ਬਿੱਲਾ ਜਿਹਾ, ਉਹ ਮਾਰ ਮਾਰ ਦਿੰਦਾ ਉਹਨੂੰ।